ਮੇਰੀ ਮੁਲਾਕਾਤ ਫਸਲਾਇ ਉ ਮੁਲਾਕਾਤ ਹੋਇਆ ਕਿ ਕੋਈ ਬੰਦਾ ਹੀ ਆਪਣੇ 450 ਰੁਪਏ ਦਿੰਦਾ ਕਿ ਉਥੇ ਜਦੋਂ ਮੈਂ ਉਹ ਦੇਖਿਆ ਤੇ ਮੈਂ ਵੀ ਦੇਖਿਆ ਤੇ ਇੱਕ ਕੁਰਸੀ ਖਾਲੀ ਸੀ ਉਹ ਪ੍ਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਟਿਕੀ ਕਿੱਥੋਂ ਆਇਓ ਕਿ ਕਹਿੰਦੀ ਮੈਂ ਆਣਾ ਪੈੜੇਵਾਲ ਪਿੰਡ ਪੈੜੇਵਾਲ ਪਿੰਡੋਂ ਆਈ ਆ ਮੈਂ ਕਿਹਾ ਪੈੜੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਦਾ ਤੁਸੀਂ ਇਹ ਰਿਆ ਦੇਇਆ ਕਿ ਮੈਂ ਖਾ ਕੇ ਕਿਹਦੇ ਨਾਲ ਆਇਓ ਕੰਦੀ ਨਾ ਆਪਣਾ ਥੇਲੀਆਂ ਨਾਲ ਮੈਂ ਖਾਚਾਂ ਚਾਕੀਆ। ਮੈਂ ਕਹਿੰਦਾ ਤੂੰ ਯਾਦ ਕਰੋ ਕਿ ਕੋਈ ਫੋਨ ਨੰਬਰ ਨਹੀਂ ਹੈਗਾ। ਕੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਨਾ ਫੋਨ ਨਾ ਕਰਦਾਗਾ ਕਿਉਂਕਿ ਕੋਈ ਗੱਲ ਕਰਨ ਦੀ ਨਹੀਂ। ਮੈਂ ਕਹਿੰਦਾ ਉਹ ਚੇਂਜ ਕਰਨਾ। ਮੇਰੀ ਮੁਲਾਕਾਤ ਫਸਟ ਪਹਿਲਾ ਇਹ ਮੁਲਾਕਾਤ ਹੋਈ ਥੇ ਕੋਈ ਬੰਦਾ ਯਾਨੂ ਆਪਣੇ 450 ਰੁਪਏ ਦਿੰਦਾ ਸੀ ਤੇ ਉਥੇ ਜਦੋਂ ਮੈਂ ਉਹ ਵੇਖਿਆ। ਫਿਰ ਮੈਂ ਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ। ਉਹ ਪ੍ਰਮਾਤਮਾ ਵੱਲੋਂ ਮੇਰੇ ਵਾਸਤੇ ਇਕੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਕਿ ਜਦੋਂ ਮੈਂ ਬਹਿਣਾ ਸੀ ਤੇ ਇਹਨਾਂ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਿਲਾ ਮੈਨਾਂ ਨੂੰ ਕਹਿਆ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪਿਹਰੇਵਾਲ ਪਿੰਡ ਪਿਹਰੇਵਾਲ ਪਿੰਡੋਂ ਆਈ ਆ ਤੇ ਮੈਂ ਕਿਹਾ ਪਿਹਰੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅਕੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੁਸੀਂ ਇਹਦਾ ਹੀ ਤਿਆ ਕਹਿੰਦਾ ਕਿ ਕਿਦੋਂ ਆ ਲਏ ਹੋ ਤੇ ਕਹਿੰਦੀ ਮੈਂ ਨਾ ਆਪਣੀ ਛੇਲੀਆਂ ਨਾਲ ਆਏ ਮੈਂ ਕਿਹਾ ਅੱਛਾ ਅੱਛਾ ਕੀ ਹੋ ਗਿਆ ਮੈਂ ਕਹਾ ਫਿਰ ਤੁਸੀਂ ਐਦਾ ਕਰੋ ਕਿ ਤੇਰੇ ਕੋ ਕੋ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਹਾ ਫਿਰ ਤੁਹਾਨੂੰ ਫੋਨ ਫੋਨ ਦਾ ਕਰਦਾਗਾ ਜੇ ਉਸ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਰਦਾ ਰਿਹਾ ਐਦਾ ਹੀ ਹੌਲੀ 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 ਕਰਕੇ ਉਲੀ ਉਲੀ ਕਰ ਕਰਨਾ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਪਿਆ ਮੈਂ ਕਹਾ ਮੇਰੀ ਇੱਕ ਗੱਲ ਸੁਣ ਮੈਂ ਆ ਨਾ ਤੇ ਇਹਦਾ ਕੋਈ ਗੱਲ ਕਰਨੀ ਹੈ ਕਹਿੰਦੀ ਕਹੋ ਮੈਂ ਮੈਂ ਵਿਆਹ ਵੀ ਤੇ ਨਹੀਂ ਕਰਾਂ ਹਾਂਜੀ ਕਿੰਨਾ ਦੇ ਆਪੋ ਪਹਿਲਾ ਤੇ ਅਦਾਈ ਪਹਿਲਾ ਰਿਹਾ ਆਪਣੀ ਮਾਂ ਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਅਦਾ ਨਹੀਂ ਹੋਣਾ ਨਹੀਂ ਨਹੀਂ ਕੀ ਪਤਾ ਕੁੜੀ ਸੀ ਕਿੱਦਾਂ ਦੀ ਹੈ ਕਿਦਾਰੀ ਨਹੀਂ ਐਵੇਂ ਕਿ ਆਕ ਮੁੰਡਾ ਕੀ ਪਤਾ ਕਿੱਦਾਂ ਦਾ ਕਿਦਾਰੀ ਕਿਉਂਕਿ ਮਾਂ ਪਿਓ ਨੂੰ ਕਿਉਂਕਿ ਕੋਈ ਮਾਂ ਪਿਓ ਨੂੰ ਦੇਖ ਕੇ ਜਿਹੜੀ ਕੁੜੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਕਿ ਉਹ ਕੀ ਕਰ ਰਹੀ ਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਨਹੀਂ ਨਾ ਬੰਦੇ ਕਿ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਕਿ ਕੇ ਰਹੀ ਮੂਤ ਨਾ ਗਿਆ ਕਰਾਂ। ਅਕਲ ਤੋਂ ਉਹ ਬੋਲ ਹਾਂ ਜੀ। ਹਾਂ ਜੀ। ਅਸਾਂ ਵੀ ਗੁਜ਼ਾਰਾ ਕਿੱਦਾਂ ਕਰੀਏ ਨਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨਾ ਚਾਹੀਦਾ ਨਾ। ਕੋਛ ਮੈਂ ਮੇਰੀ 1500 ਰੁਪਿਆ ਪੈਸ਼ਨ ਲੱਗੀ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਅਜੇ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਮਾ ਉਥੋਂ ਵੀ ਕੋਈ ਦਾਨਪੁਣ ਕੋਈ ਦਾਨਪੁਣ ਕੋਈ 50 60 20 30 ਰੁਪਿਆ ਮੇਰਾ ਦੇ ਦਿੰਦੇ ਕਿ ਜਿਹੜੇ ਵਿੱਚ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਤੈ ਨਹੀਂ ਤੇ 700 ਰੁਪਿਆ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਕਿ ਮੈਨੂੰ ਆ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਤਾਂ ਲਾਤੀਆਂ ਮੇਰੀਆਂ ਲਤਾਂ ਲੱਗੀਆਂ ਕਿੰਨਿਆ ਕਿ ਉਹ ਸਾਥ ਦਿੰਦਾ ਜਰਾ ਯਾਰ ਮੇਰਾ ਬਹੁਤ ਜਾਗਾਂ ਨੇ ਸਾਥ ਦੇਦਾ ਬਹੁਤ ਯਾਰਾ ਬਹੁਤ ਜਾਣਾ ਐਦਾਂ ਹੀ ਕਿ ਇਹ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਦਾ ਆਪੇ ਗੱਲਬਾਤ ਵੀ ਕਿੱਥੋਂ ਤੁਸੀਂ ਕਿੱਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਰਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਫਿਰਸਨ ਤੁਸੀਂ ਆ ਜਿਆ ਕਰੋ ਸਾਡੇ ਚਾਰ ਚਾਰ ਮਿਲਦਾ ਢਾਈ ਢਾਈ ਸੋ ਫਿਰ ਵਾਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਤੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾਂ ਤੇ ਮੈਂ ਕਹਾਂ ਚਲੋ ਕਿੰਨੀ ਕੋਈ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲੱਭਦਾ ਪ੍ਰੈਸ਼ਰ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕੋਈ ਮੁਸ਼ਕਲ ਵੀ ਰਹੇ ਦਾਈਆਂ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਏਦਾਂ ਏਦਾਂ ਗੱਲਾਂ ਕਰਦੇ ਰਹੇ ਫਿਰ ਟੈਨਸ਼ਨਾਂ 'ਚ ਵੀ ਰਹਿੰਦੇ ਰਹੇ ਹਾਂ ਹਾਂਜੀ ਉਹ ਖੁਸ਼ੀ ਕਿਹੜੀ ਹਾਂਜੀ ਕਿੰਨਾ ਵੀ ਸਾਥ ਦਿੰਦਾ ਉਹਦਾ ਜੀ ਬਹੁਤ ਸਾਥ ਦਿੱਤੇ ਕਿਦਾਂ ਦਾ ਸਾਥ ਦਿੰਦੇ ਸਾਥੇ ਇਦਾਂ ਦਿੰਦੀ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ